ਸਤਿ ਸ਼੍ਰੀ ਅਕਾਲ ਜੀ। ਅੱਜ cotton ਦੇ ਵਿੱਚ ਬਹੁਤ ਸੋਹਣੇ ਸੋਹਣੇ design ਆਏ ਨੇ। ਸੋ ਇਹ ਵਾਲੇ suit ਨੇ ਜਿਹੜੇ ਪਿਓਰ cotton ਦਾ ਰਹੇਗਾ, ਵੱਡੇ ਪੰਨੇ ਦੇ ਵਿੱਚ ਸਾਢੇ ਤਿੰਨ ਮੀਟਰ ਹੈ, ਲੈਸ ਵਰਕ ਰਹੇਗਾ ਫਰੰਟ ਸਾਈਡ ਸਾਰਾ ਹੀ ਤੇ ਦੁਪੱਟਾ ਹੈ ਜਿਹੜਾ ਮਸਲੀਨ ਦਾ ਰਹੇਗਾ। ਇਹ ਵਾਲੇ suit ਨੇ ਜਿਹੜੇ ਪਿਓਰ cotton ਦੇ ਨੇ, ਇਹ ਵੀ ਵੱਡੇ ਪਨੇ ਵਿੱਚ ਰਹਿਣਗੇ। ਸ਼ਰਟ ਦਾ ਫੈਬਰਿਕ ਵੀ ਵੱਡੇ ਪਨੇ ਵਿੱਚ ਤੇ ਬਾਟਮ ਦਾ ਫੈਬਰਿਕ ਵੀ ਜਿਹੜਾ ਵੱਡੇ ਪਨੇ ਵਿੱਚ ਰਹੇਗਾ। ਪ੍ਰੋਪਰ ਹੈ ਜਿਹੜਾ suit ਬਣੇਗਾ। ਦੁਪੱਟਾ ਮਲਮਲ cotton ਦਾ ਤੇ ਥ੍ਰੈਡ ਵਰਕ ਵਾਲੀ ਜਿਹੜੀ ਸੇਮ ਐਜ਼ it is ਜੋ ਤੁਹਾਨੂੰ ਪਿਕ ਦੇ ਵਿੱਚ ਸ਼ੋ ਹੋ ਰਹੀ ਹੈ, ਐਮਬ੍ਰੋਇਡਰੀ ਰਹੇਗੀ। ਇਹ ਵਾਲੇ suit ਵੀ ਪਿਓਰ cotton ਦੇ ਨੇ। ਟਾਈ ਡਾਈ ਜਿਹੜੀ ਬਾਟਮ ਰਹੇਗੀ ਇਹਨਾਂ ਨਾਲ, ਪ੍ਰਿੰਟਡ ਸ਼ਰਟ ਹੈ ਤੇ ਦੁਪੱਟਾ ਹੈ ਜਿਹੜਾ ਕੋਟਾ ਡੋਰੀਆ ਦਾ ਹੈ, ਉਹ ਵੀ ਟਾਈ ਡਾਈ ਰਹੇਗਾ। ਇਹ ਵਾਲੇ suit ਨੇ ਜਿਹੜੇ ਮਸਲੀਨ cotton ਦੇ suit ਨੇ, ਨਾਲ ਇਹ ਜਿਹੜਾ ਇਹਨਾਂ ਦੇ ਔਰਗੈਂਜ਼ਾ ਦਾ ਦੁਪੱਟਾ ਰਹੇਗਾ ਤੇ ਫੈਬਰਿਕ ਹੈ ਜਿਹੜਾ ਇਹਨਾਂ ਦਾ ਆਲ ਓਵਰ ਪੰਜ ਮੀਟਰ ਰਹੇਗਾ। ਤੁਸੀਂ ਕੋਈ ਵੀ suit ਹੈ ਜਿਹੜਾ ਇਹਨਾਂ ਵਿੱਚੋਂ ਆਰਡਰ ਉਹ ਕਰ ਸਕਦੇ ਹੋ। ਸਾਰੇ ਕਲਰ ਨੇ ਜਿਹੜੇ ਅਵੇਲੇਬਲ ਨੇ। ਇਹ ਵਾਲੇ suit ਪਿਓਰ cotton ਦੇ ਨੇ। ਸ਼ਰਟ ਹੈ ਜਿਹੜੀ ਪ੍ਰਿੰਟਡ ਰਹੇਗੀ, ਚਿਕਨ ਵਰਕ ਤੇ ਐਮਬ੍ਰੋਇਡਰੀ ਵਾਲੀ ਹੈ ਜਿਹੜੀ ਬਾਟਮ ਰਹੇਗੀ ਤੇ ਦੁਪੱਟਾ ਹੈ ਜਿਹੜਾ ਕੋਟੇ ਚੈੱਕ ਦਾ, ਫੋਰ ਸਾਈਡ ਹੈ ਜਿਹੜੀ ਸਕੈਲਪਿੰਗ ਰਹੇਗੀ। ਇਹਨਾਂ ਦਾ ਵੀ ਪ੍ਰਾਈਸ ਹੈ ਜਿਹੜਾ ਆਪਾਂ ਨੇ ਨਾਲ ਹੀ ਮੈਂਸ਼ਨ ਕੀਤਾ ਹੋਇਆ ਹੈ। ਤੁਸੀਂ ਕੋਈ ਵੀ suit ਇਹਨਾਂ ਵਿੱਚੋਂ ਵੀ ਜਿਹੜਾ ਆਰਡਰ ਕਰ ਸਕਦੇ ਹੋ। ਸਾਰੇ ਕਲਰ ਹੈ ਜਿਹੜੇ ਇਹਨਾਂ ਦੇ ਵੀ ਅਵੇਲੇਬਲ ਨੇ। ਇਹ cotton ਦੇ ਜਿਹੜੇ ਵਿਦਆਊਟ ਦੁਪੱਟੇ ਵਾਲੇ suit ਨੇ ਜਿਹੜੇ ਇਹਨਾਂ ਨੂੰ ਆਪਾਂ ਡੇਲੀ ਵੇਅਰ ਵਿੱਚ ਯੂਜ਼ ਕਰ ਸਕਦੇ ਹਾਂ। ਇਹ ਵੀ ਵੱਡੇ ਪਨੇ ਵਿੱਚ ਰਹਿਣਗੇ। ਪ੍ਰਿੰਟਡ ਸ਼ਰਟ ਤੇ ਪਲੇਨ ਬਾਟਮ ਰਹੇਗੀ, ਵਿਦਆਊਟ ਦੁਪੱਟਾ ਨੇ। ਪ੍ਰਾਈਸ ਹੈ ਜਿਹੜਾ ਪੰਜ ਸੌ, ਫ੍ਰੀ ਸ਼ਿਪਿੰਗ ਰਹੇਗੀ ਇਹਨਾਂ ਦੀ। ਇਹ ਵਾਲੇ suit ਵੀ ਹੈ ਜਿਹੜੇ ਕੈਮਰਿਕ cotton ਦੇ suit ਹੋਣਗੇ। ਡਿਜੀਟਲ ਪ੍ਰਿੰਟ ਰਹੇਗਾ। ਬਾਟਮ ਤੇ ਵੀ ਇਹ ਜਿਹੜਾ ਪੈਚ ਵਰਕ ਸਟਾਈਲ ਦੇ ਵਿੱਚ ਹੈ ਜਿਹੜਾ ਡਿਜੀਟਲ ਪ੍ਰਿੰਟ ਹੈ ਤੇ ਦੁਪੱਟਾ ਹੈ ਜਿਹੜਾ ਇਹਨਾਂ ਨਾਲ ਸੌਫਟ ਮਲਮਲ cotton ਦਾ ਰਹੇਗਾ।